ਸੱਤ ਵਜੇ।
ਕਲਯੁੱਗ ਦੇ ਵਿੱਚ ਪਾਪ ਹੀ ਇੰਨਾ ਵੱਧ ਗਿਆ ਵੀ 4,32,000 ਦੀ ਜਗ੍ਹਾ 5000 ਸਾਲ ਹੀ ਰਹਿ ਗਈ ਉਮਰ।
ਅੱਛਾ ਜੀ।
ਹਾਂ।
ਸੱਤ।
5000 ਸਾਲ ਦੀ ਉਮਰ ਰਹਿ ਗਈ। ਹੁਣ ਤਕਰੀਬਨ ਲਾ ਲਓ ਵੀ 2027 ਤੱਕ ਹੀ ਇਹਦੀ ਉਮਰ ਹੈ, ਉਸ ਤੋਂ ਬਾਅਦ ਫਿਰ ਸਤਯੁਗ ਸ਼ੁਰੂ ਹੈ।
ਸੱਤ ਵਜੇ।
ਹਾਂ, ਉਹਦੇ ਵਿੱਚ ਇਹ ਹੈ ਵੀ ਉਹ ਬੰਦੇ ਰਹਿਣਗੇ ਧਰਮੀ ਜਿਹੜੇ ਬਹੁਤ ਨਾਮ ਜਪਣ ਵਾਲੇ, ਸਤਯੁਗੀ ਮਨ ਹੋਏਗਾ, ਬਹੁਤ ਅੱਛੇ ਬੰਦੇ ਉਹ ਰਹਿਣਗੇ।
ਸੱਤ।
ਬਾਕੀ ਤਾਂ ਤਕਰੀਬਨ ਜੇ 130 ਕਰੋੜ ਜਨਤਾ ਤਾਂ 100 ਕਰੋੜ ਉੱਡ ਜਾਣੀ, 30 ਕਰੋੜ ਰਹਿ ਜਾਣੇ।
ਸੱਤ ਵਜੇ।
ਹਾਂ।
ਵਾਹਿਗੁਰੂ।
ਬਹੁਤ ਔਖਾ ਟਾਈਮ ਹੈ।
ਇਹ ਤੇ ਮਹਾਰਾਜ ਆਪ ਜੀ ਬਚਨ ਅੱਜ ਤੋਂ 5 ਸਾਲ ਪਹਿਲਾਂ ਵੀ ਕਰਦੇ ਪਏ ਜਦੋਂ।
ਤੁਸੀਂ ਦੇਖ ਲਓ ਵੀ ਆਪਾਂ ਜਦੋਂ ਬਰਸੀ ਮਨਾਈ ਸੀ ਉਦੋਂ 2019 ਚ, ਹਾਂ, ਉਦੋਂ ਲੋਕ ਕਹਿੰਦੇ ਸੀ ਵੀ ਤੁਸੀਂ ਪਹਿਲਾਂ ਕਿਉਂ ਮਨਾ ਲਈ ਜੀ? ਆਪਾਂ ਮਾਰਚ ਪਹਿਲਾਂ ਟਾਈਮ ਰੱਖਿਆ ਸੀ, ਫਿਰ ਮਹਾਰਾਜ ਨੇ ਇਹ ਕਿਹਾ ਵੀ ਨਹੀਂ, ਫਰਵਰੀ ਚ ਮਨਾਓ। ਤੇ ਆਪਾਂ ਜਦੋਂ ਫਰਵਰੀ ਚ ਮਨਾਈ, ਮਾਰਚ ਲੋਕਡਾਊਨ ਲੱਗ ਗਿਆ।
ਮਾਰਚ ਜੀ ਮਹਾਰਾਜ ਕੋਵਿਡ ਦਾ।
ਫਿਰ ਉਹਨਾਂ ਨੂੰ ਸਮਝ ਆਈ ਵੀ ਇਹਨਾਂ ਨੇ ਪਹਿਲਾਂ ਕਿਉਂ ਮਨਾ ਲਈ।
ਹਾਂਜੀ, ਆਪ ਜੀ ਨੂੰ ਮਹਾਰਾਜ।